ਘਟਨਾ ਸਾਹਮਣੇ ਆਈ ਹੈ ਕਿ ਬੇਰੁਜ਼ਗਾਰੀ ਤੋਂ ਤੰਗ ਆ ਕੇ ਇੱਕ ਨੌਜਵਾਨ ਨੇ ਜਿੱਥੇ ਆਪਣੇ ਆਪ ਨੂੰ ਅੱਗ ਲਗਾ ਲਈ, ਉਸ ਦੀ ਮੌਤ ਹੋ ਗਈ, ਉੱਥੇ ਹੀ ਉਸਨੇ ਉਸ ਤੋਂ ਪਹਿਲਾਂ ਆਪਣੇ ਵਾਈਫ ਤੇ ਆਪਣੇ ਬੱਚੇ ਨੂੰ ਵੀ ਬੁਰੀ ਤਰੀਕੇ ਦੇ ਨਾਲ ਜ਼ਖਮੀ ਕਰ ਦਿੱਤਾ ਤੇ ਨਾਲ ਹੀ ਇੱਕ ਨਸ਼ੇੜੀਆਂ ਵੱਲੋਂ ਆਪਣੇ ਹੀ ਨਸ਼ੇੜੀ ਦੋਸਤ ਨੂੰ ਵੀ ਮਾਰ ਦਿੱਤਾ ਗਿਆ। ਇਹ ਦੋ ਖਬਰਾਂ ਐਸੀਆਂ ਖਬਰਾਂ ਨੇ ਜਿਨ੍ਹਾਂ ਦੇ ਲਈ ਪੰਜਾਬ ਸਰਕਾਰ ਜ਼ਿੰਮੇਵਾਰ ਹੈ, ਕਿਉਂਕਿ ਪੰਜਾਬ ਸਰਕਾਰ ਅਕਸਰ ਗੱਲਾਂ ਕਰਦੀ ਹੈ ਕਿ ਬੇਰੁਜ਼ਗਾਰੀ ਨੂੰ ਹੁਣ ਆਪਾਂ ਮਾਤ ਪਾਵਾਂਗੇ, ਲੋਕਾਂ ਨੂੰ ਰੁਜ਼ਗਾਰ ਦਿੱਤਾ ਜਾ ਰਿਹਾ ਹੈ, ਵੱਧ ਤੋਂ ਵੱਧ ਰੁਜ਼ਗਾਰ ਮਿਲੇਗਾ, ਨਸ਼ੇ ਤੇ ਲਗਾਮ ਕਸੀ ਜਾਏਗੀ, ਅਸੀਂ ਬਹੁਤ ਸਾਰੀਆਂ ਫੋਰਸਾਂ ਲਾਈਆਂ ਹੋਈਆਂ ਨੇ। ਪਰ ਜਦੋਂ ਅਜਿਹੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਨੇ ਤੇ ਲੱਗਦਾ ਹੈ ਕਿ ਹੁਣ ਪੰਜਾਬ ਨੂੰ ਆਖਿਰਕਾਰ ਕੌਣ ਬਚਾਵੇਗਾ, ਕਿਉਂਕਿ ਘਰਾਂ ਦੇ ਘਰ ਬਰਬਾਦ ਹੋ ਰਹੇ ਨੇ, ਘਰਾਂ ਦੇ ਚਿਰਾਗ ਬੁਝ ਰਹੇ ਨੇ। ਇਸ ਤਰੀਕੇ ਦੇ ਨਾਲ ਜਦੋਂ ਨੌਜਵਾਨਾਂ ਦੀਆਂ ਮੌਤਾਂ ਦੀਆਂ ਖਬਰਾਂ ਸਾਹਮਣੇ ਆਉਂਦੀਆਂ ਨੇ ਤਾਂ ਦਿਖ ਰਿਹਾ ਹੈ ਕਿ ਪੰਜਾਬ ਦਾ ਭਵਿੱਖ ਆਖਿਰਕਾਰ ਕੀ ਹੋ ਸਕਦਾ ਹੈ। ਕੀ ਕਹਿਣਾ ਚਾਹੋਗੇ?
ਨਵਦੀਪ, ਦੇਖੋ, ਕਾਫੀ ਕੁਝ ਤਾਂ ਤੁਸੀਂ ਸਥਿਤੀ ਸਪਸ਼ਟ ਕਰ ਹੀ ਦਿੱਤੀ ਹੈ, ਪਰ ਜਿਸ ਮੁੱਦੇ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਬਿਲਕੁਲ ਸਪਸ਼ਟ ਹੈ ਕਿ ਪੰਜਾਬ 'ਚ ਬੇਰੁਜ਼ਗਾਰੀ ਕਿਸ ਕਦਰ ਹੈ। ਜਿੱਦਾਂ ਕਿਸਾਨ ਖੁਦਕੁਸ਼ੀਆਂ ਕਰਦੇ ਆ, ਕਹਿੰਦੇ ਵੀ ਕਿਉਂ ਕਰਦੇ ਆ, ਕਰਜ਼ੇ ਹੇਠ ਦਬੇ ਹੋਏ ਆ, ਫਸਲਾਂ ਦੇ ਭਾਅ ਨਹੀਂ ਮਿਲਦੇ।
ਹੂੰ ਹੂੰ
ਇਸੇ ਤਰੀਕੇ ਨਾਲ ਜਿਸ ਨੌਜਵਾਨ ਨੇ ਖੁਦਕੁਸ਼ੀ ਕੀਤੀ ਹੈ, ਉਹਦੀ ਵਜ੍ਹਾ ਵੀ ਇਹੀ ਹੈ ਕਿ ਬੇਰੁਜ਼ਗਾਰ ਸੀ, ਪਰੇਸ਼ਾਨ ਸੀ।
ਜੀ
ਪਰੇਸ਼ਾਨ ਹੋ ਕੇ ਉਹਨੇ ਆਪਣੀ ਵਾਈਫ ਹੈ ਉਹਦੇ ਤੇ ਰਾਤ ਨੂੰ ਚਾਕੂ ਨਾਲ ਹਮਲਾ ਕੀਤਾ।
ਹੂੰ
ਉਹਦਾ ਬੱਚਾ ਉਹਨੂੰ ਬਚਾਉਣ ਦੇ ਲਈ ਆਇਆ, ਉਹਦੇ ਤੇ ਵੀ ਹਮਲਾ ਕੀਤਾ। ਹਾਲਾਂਕਿ ਜਦੋਂ ਰੌਲਾ ਰੱਪਾ ਪਿਆ, ਗੁਆਂਢੀ ਆਏ ਤਾਂ ਉਹਨਾਂ ਨੇ ਬਚਾਉਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੂੰ, ਉਹਨਾਂ ਦੀ ਬੀਵੀ ਨੂੰ ਔਰ ਬੱਚੇ ਨੂੰ ਹਸਪਤਾਲ ਵੀ ਲੈ ਗਏ, ਪਰ ਬਾਅਦ ਦੇ ਵਿੱਚ ਉਹ ਜਿਹੜਾ ਨੌਜਵਾਨ ਸੀਗਾ ਉਹ ਘਰ 'ਚ ਰਹਿ ਗਿਆ ਤੇ ਉਹਨੇ ਆਪਣਾ ਕਮਰਾ ਬੰਦ ਕੀਤਾ ਤੇ ਅੱਗ ਲਗਾ ਲਈ, ਆਪਣੇ ਆਪ ਨੂੰ ਝੁਲਸ ਗਿਆ।
ਹੂੰ
ਜਦੋਂ ਤੱਕ ਹਸਪਤਾਲ 'ਚ ਲੈ ਕੇ ਗਏ ਤਦ ਤੱਕ ਉਸ ਦੀ ਮੌਤ ਹੋ ਚੁੱਕੀ ਸੀ।
ਜੀ ਹੂੰ
ਸੋ ਅੰਮ੍ਰਿਤਸਰ ਦੀ ਇੱਕ ਇਕੱਲੀ ਘਟਨਾ ਨਹੀਂ, ਸਵਾਲ ਹੈ ਕਿ ਪੰਜਾਬ ਕਿਸ ਸੰਕਟ ਵਾਲੇ ਦੌਰ ਚੋਂ ਨਿਕਲ ਰਿਹਾ।
ਹੂੰ
ਜਦੋਂ ਆਪਾਂ ਗੱਲ ਕਰਦੇ ਹਾਂ ਨਸ਼ੇੜੀਆਂ ਦੀ, ਆਪਾਂ ਕੱਲ੍ਹ ਵੀ ਜ਼ਿਕਰ ਕੀਤਾ ਸੀ, ਦੇਖੋ ਇਹ ਵੀ ਅੰਮ੍ਰਿਤਸਰ ਨਾਲ ਜੁੜੀ ਵੀ ਘਟਨਾ ਹੈ। ਇੱਕ ਨਸ਼ੇੜੀ ਦਾ ਦੂਜੇ ਨਸ਼ੇੜੀ ਦੇ ਨਾਲ ਝਗੜਾ ਹੋ ਗਿਆ ਔਰ ਲੜਾਈ ਮਾਰਕੁੱਟ ਹੋਈ ਤਾਂ ਉਹਦੇ 'ਚ ਇੱਕ ਜਣੇ ਨੇ ਉਸ ਨੂੰ ਜਿਹੜਾ ਹੈਗਾ ਮਾਰ ਕੁਟਾਈ ਦੇ ਦੌਰਾਨ ਹੀ ਮਾਰ ਦਿੱਤਾ, ਖਤਮ ਕਰ ਦਿੱਤਾ।
ਹੂੰ ਜੀ।
ਸੋ ਕਿਸ ਤਰ੍ਹਾਂ ਦਾ ਮਾਹੌਲ ਪੰਜਾਬ ਕਿੱਡੇ ਵੱਡੇ, 'ਚ ਨਸ਼ੇ ਦੀ ਗੱਲ ਹੋਵੇ ਚਾਹੇ ਬੇਰੁਜ਼ਗਾਰੀ ਦੀ ਗੱਲ ਹੋਵੇ, ਇੱਕ ਪਾਸੇ ਸਰਕਾਰ ਦਾਅਵੇ ਕਰਦੀ ਹੈ ਰੰਗਲਾ ਪੰਜਾਬ ਬਣਾਉਣ ਦੀਆਂ, ਜੇ ਬੇਰੁਜ਼ਗਾਰੀ ਕਰਕੇ ਨੌਜਵਾਨ ਜਿਹੜਾ ਖੁਦਕੁਸ਼ੀਆਂ ਕਰਨਗੇ, ਆਪਣੇ ਆਪ ਨੂੰ ਅੱਗਾਂ ਲਗਾਉਣਗੇ, ਜੇ ਇਦਾਂ ਦੇ ਸੰਕਟ ਕਰਕੇ ਕਿਸਾਨ ਗਲਾਂ 'ਚ ਫਾਹੇ ਪਾਉਣਗੇ ਤੇ ਨਸ਼ੇੜੀ ਇਦਾਂ ਹੀ ਜਿਹੜੇ ਹੈਗੇ ਦਮ ਤੋੜਨਗੇ, ਤਾਂ ਫਿਰ ਕਿੱਦਾਂ ਕਹਾਂਗੇ ਕਿ ਸਾਡਾ ਰੰਗਲਾ ਪੰਜਾਬ?
ਹੂੰ ਜੀ ਬਿਲਕੁਲ।